ਡੀ ਤੱਕ ਸੁਣਿਆ, ਡੀ ਸੂਰਜ ਤੋਂ ਮਿਲਦੀ ਆ।
ਈ ਵੀ ਆ।
ਈ ਵੀ ਹੈ।
ਵਿਟਾਮਿਨ ਈ।
ਇਹਨੂੰ ਪੁੱਛਦੇ ਆ, ਟੀਨਾ, ਵਿਟਾਮਿਨ ਜੀ ਹੁੰਦੀ ਹੈ? ਜੀ ਵਿਟਾਮਿਨ।
ਸਾਰੀਆਂ ਵਿਟਾਮਿਨ ਹੁੰਦੀਆਂ ਨੇ।
ਦਾ ਜੱਟ ਦਾ ਕੀ ਕਰ ਗਈ?
ਦਰ ਫੜਿਆ ਨੂੰ ਕੁਝ ਵੀ ਬਣ ਗਈ।
ਇਹ ਕੀ ਕਰੇ?
ਚਾਚੀ ਕਹਿਣਾ।
ਫਿਰ ਕੀ ਹੋ ਗਿਆ? ਮਾਂ ਮਾਂ ਕੀ ਮਾਂ ਕਾ ਸਾਰਾ ਵੱਡੇ ਸੈੱਟ ਤੇ ਕਦੋਂ ਲੈ ਕੇ ਜਾਓਗੇ ਮੈਨੂੰ ਕਿਸੇ ਤੇ?
ਵੱਡੇ ਸੈੱਟ ਤੇ ਬਸ ਅਰਦਾਸ ਕਰੀਏ ਕਿ ਛੇਤੀ ਮੌਕਾ ਮਿਲੇ।
ਚੌਪਾਲ ਦੀ ਮੂਵੀ ਤੇ ਕੋਈ
ਚੱਲ ਰਿਹਾ ਵਰਕ ਸਿਸਟਮ ਅਜੇ।
ਅੱਛਾ।
ਨਾ ਆਂਟੀ ਵੀ ਇਹ ਮਾੜਾ ਮੋਟਾ ਨਿੱਕਾ ਮੋਟਾ ਪਾਰਟ ਟਾਈਮ ਕੰਮ ਕਰਦੀ ਆ।
ਕਹਿੰਦੀ ਆ ਮੈਂ ਵੀ ਇਹ ਹੋਣਾ ਚਾਹੀਦਾ ਵੀ ਪੁੱਤ ਜਿਹੜੇ ਚਾਰ ਪੈਸੇ
ਜੇ ਕੋਈ ਮਾੜਾ ਮੋਟਾ ਕਮਾਉਣੀ ਆ, ਆਪਦੀ ਫੀਸ ਤੋਂ ਬਚਦੇ ਨੇ, ਆਪਦੇ ਕੰਮ ਵਾਸਤੇ ਰੱਖ ਲੈ।
ਉਹ ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤਾਂ ਆਪਣਾ Billa Sidhu. ਅੱਜ ਹੈਗੇ ਆ ਜੀ ਦਰਸ਼ਨ ਦਤਾਲ ਦੇ ਸ਼ੂਟ ਤੇ, ਤੇ ਮੇਰੇ ਨਾਲ ਨੇ ਆਰਟਿਸਟ ਫਤਿਹਗੜ੍ਹ ਸਾਹਿਬ ਵਾਲੀ ਬੇਬੇ ਤੇ ਬਾਵਾ ਯਾਰ ਲੋਹਾ ਖੇੜਾ, ਜੱਗੀ ਸਰਪੰਚ ਦੇ ਪਿੰਡ ਦਾ ਗੱਭਰੂ ਹੈ, ਬੱਲੇ ਬੱਲੇ ਕਰਾਈ ਹੋਈ ਹੈ YouTube ਤੇ, ਤੇ ਮਰ ਜਾਣੀ ਸੰਗਰੂਰ। ਸਤਿ ਸ਼੍ਰੀ ਅਕਾਲ ਸਾਂਝੀ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੋਵੇਂ ਹੱਥ ਜੋੜ ਕੇ।
ਦੋਵੇਂ ਹੱਥ ਜੋੜ।
ਸਾਰੇ ਜਾਣੇ।
ਹੂੰ, ਵਧੀਆ।
ਤੂੰ ਅੱਜ ਐਂ ਦੱਸ ਪਹਿਲਾਂ ਵੀ ਆਉਣ ਸਾਰ ਤੂੰ ਰਜ਼ਾਈ ਦੇ ਵਿੱਚੋਂ ਹੁਣ ਨਿਕਲਿਆ, ਕੀ ਗੱਲ?
ਮੈਨੂੰ ਜ਼ੁਕਾਮ ਹੋ ਰਿਹਾ ਬੁੱਗੇ ਅੱਜ।
ਅੱਛਾ।
ਮੈਨੂੰ ਐ ਲੱਗਦਾ ਵੀ ਬੁਖਾਰ ਹੋ ਰਿਹਾ ਜਿਵੇਂ, ਕਿਉਂਕਿ ਫਿਰ ਕੰਮ ਕਰੇ ਬਿਨਾਂ ਤਾਂ ਸਰਦਾ ਨਹੀਂ ਹੈਗਾ। ਮੈਂ ਤਾਂ ਕਰਕੇ ਰਜਾਈ 'ਚ ਪੈ ਗਿਆ, ਮੈਂ ਕਿਹਾ ਜ਼ਿਆਦੇ ਨਾ ਹੋ ਜੇ। ਹੁਣ ਵੀ ਸਿਰ ਫੁੱਟਣ ਲੱਗ ਰਿਹਾ।
ਅਸੀਂ ਸਾਰੇ ਜਾਣੇ ਸੋਚੀ ਜਾਂਦੇ ਵੀ ਅਸੀਂ ਬਾਹਰ
ਤਾਂ ਸਾਰਿਆਂ ਦੇ ਡਾਊਨ ਹੋਣ।
ਨਹੀਂ, ਮੈਂ ਬਹਿੰਦਾ ਨਹੀਂ ਹੁੰਦਾ, ਮੇਰੀ ਆਦਤ ਹੈ, ਜਦੋਂ ਮੈਂ ਆ ਗਿਆ ਫੇਰ ਨਹੀਂ।
ਮੈਂ ਦੇਖਿਆ ਸੀ, ਮੈਂ ਕਿਹਾ ਅੱਜ
ਆ ਬੇਬੇ ਮਸਾ ਕਹਿ ਕੇ ਇੰਨੇ ਦਿਨ ਮੈਂ 15 ਦਿਨ
ਲੋਹੜੀ ਤੋਂ ਪਹਿਲਾਂ।
10 ਦਿਨ ਦੀ ਮੈਂ ਕੰਮ ਛੱਡੀ ਬੈਠੀ ਆ, ਸ਼ੂਟ।
10 15 ਦਿਨ ਤਾਂ ਜਮਾ ਤਸੱਲੀ ਹੋ ਗਈ ਵੀ ਮਤਲਬ ਜਾਨੇ ਬਚੀ ਹੈ ਇਕੱਲੀ। ਲਾ ਲਓ ਸਾਹਿਬ ਵੀ ਇੰਨਾ ਇੰਨਾ ਬੁਰਾ ਹਾਲ ਬਾਈ ਜਿਹਨੂੰ ਖੰਘ ਖੱਪਾ ਹੁੰਦਾ ਮਾੜਾ ਮੋਟਾ, ਨਾਲ ਦੀ ਨਾਲ ਦਵਾਈ ਲੈ ਲਿਆ ਕਰੋ ਬਾਈ।
ਹਾਲਤ ਖਰਾਬ ਹੋ ਗਈ ਸੀ।
ਆਪਾਂ ਘੋਲ ਕਰੀ ਜਾਂਦੇ ਆ ਵੀ ਚੱਲ ਹੋ ਜੂ ਲੋਟ ਹੋ ਜੂ।
ਫੇਰ ਦੇਸੀ ਦਵਾਈ ਵਾਲੇ ਤੋਂ ਅਜੇ ਵੀ ਪੂਰੀ ਠੀਕ ਨਹੀਂ।
ਆਪਾਂ ਇਹ ਸੋਚੀ ਜਾਂਦੇ ਬੇਬੇ ਵੀ ਚੱਲ ਹੋ ਜੂ, ਐਡੀ ਕੀ ਗੱਲ ਹੈ, ਹੋ ਜੂ, ਉਹ ਜ਼ਿਆਦਾ ਵਿਚਰੀ ਜਾਂਦੀ ਹੈ।
ਤੈਨੂੰ ਮੈਂ ਸੱਚੀ ਉੱਥੋਂ ਦਵਾਈ ਲਿਆ।
ਇਹਨੇ ਨਾ ਪਹਿਲਾਂ ਮੈਨੂੰ ਹੋ ਗਿਆ ਸੀਗਾ ਦੂਆ ਬੁਖਾਰ ਜਿਹਾ, ਗੋਡੇ ਜੇ ਰੁਕ ਗਏ ਸੀ ਬਈ, ਮੈਂ ਠੀਕ ਨਹੀਂ ਤੀ। ਇਹ ਮੇਰੇ ਕੋਲ ਸ਼ੂਟ ਤੇ ਚਲੇ ਗਈ ਇਹ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਮੇਰੇ ਤਾਂ ਗਿੱਟੇ ਵੀ ਸੁੱਜੇ ਪਏ ਸੀ ਨਾ।
ਠੀਕ ਹੈ।
ਮੈਨੂੰ ਕਹਿੰਦੀ ਮੇਰੀ ਇੱਕ ਖੁਰਾਕ ਲੈ ਲਾ। ਮੇਰੇ ਮੁੰਡੇ ਨੇ ਸ਼ਾਮ ਨੂੰ ਵਿਚਾਰੇ ਨੇ ਮਾਲਿਸ਼ ਕਰੀ ਮੇਰੇ ਪੈਰਾਂ ਪੂਰਾਂ ਤੇ। ਇਹ ਸਾਰੀਆਂ ਉੱਥੇ ਹੀ ਸੀਗੀਆਂ।
ਠੀਕ ਹੈ।
ਮੰਜੂ ਮੈਡਮ ਸੀਗੀ, ਇਹ ਤੀ, ਹੋਰ ਪਤਾ ਨਹੀਂ ਕੌਣ ਕੌਣ ਸੀਗੀਆਂ। ਤਾਂ ਜਾਨਾ ਵੀ ਇਹਨੇ ਖੁਰਾਕ ਲੈ ਕੇ ਸੌਂ ਗਈ। ਦੂਏ ਦਿਨ ਮੈਂ ਕਿਹਾ, ਮਾਂ ਮੇਰੇ ਤਾਂ ਗਿੱਟੇ ਦਾ ਸੋਜਾ ਜਿਹਾ ਉੱਤਰ ਗਿਆ, ਸਿੱਧੀ ਲੰਗ ਵੱਜਣੋਂ ਹਟ ਗਈ। ਮੈਂ ਇਹਨੂੰ ਰਸੋਈ ਚ ਜਾ ਕੇ ਕਿਹਾ, ਮੈਂ ਕਿਹਾ, ਹਾਏ ਮੇਰੀ ਦੂਈ ਲੱਤ ਤੋਂ ਵੀ ਨੀ ਲੰਗ ਵੱਜਦੀ ਅੱਜ ਤਾਂ, ਤੁਰਨਾ ਹੋਵੇ ਇਹ। ਮੈਂ ਕਿਹਾ ਹਾਂ ਤੇਰੀ ਇੱਕ ਖੁਰਾਕ ਹੈ, ਮੈਨੂੰ ਇਹਦੀ ਦਵਾਈ ਨੇ ਠੀਕ ਕਰਿਆ।
ਬਸ ਲੱਗੀ ਕਿਤੇ।
ਫਿਰ ਇਹਨੂੰ ਮੈਂ ਆਪਣੇ ਵਾਲੀ ਦਵਾਈ ਦਿੱਤੀ ਸੀ, ਮੈਂ ਕਿਹਾ ਤੂੰ ਆਪਣੀ ਆਹ ਵਾਲੀ ਦਵਾਈ ਲੈ। ਫਿਰ ਮੈਂ ਇੱਕ ਖੁਰਾਕ ਲੈ ਕੇ ਬਾਕੀ ਦਵਾਈ ਇਹਨਾਂ ਨੂੰ ਦੇਤੀ ਸੀਗੀ।
ਉਹ ਚਾਰ ਖੁਰਾਕਾਂ ਲਈਆਂ, ਮੇਰੇ ਗੋਡੇ ਗੁੱਡੇ
ਡਾਕਟਰ ਪ੍ਰੀਤ ਡਾਕਟਰ ਪ੍ਰੀਤ। ਇਹ ਜੁੜੇ ਰਹੋ ਜੀ ਬਲੌਗ ਦੇ ਨਾਲ, ਜਿਸ ਨੂੰ ਆਰਟਿਸਟ ਦਿਖਾਉਂਦੇ ਆ। ਹਰਜੀਤ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਮੇਰਾ ਹਰਮਨ ਪਿਆਰਾ ਆਰਟਿਸਟ ਹੈ ਬਾਈ। ਵੈਸੇ ਮੈਂ ਕੈਮਰਾ ਔਨ ਕੈਮਰਾ ਹੋਵੇ ਤੁਸੀਂ ਕਹੋਗੇ ਉਹ ਕਰਦਾ ਵਡਿਆਈ, ਤੁਹਾਡੇ ਪਿੱਠ ਪਿੱਛੇ ਮੈਂ ਕਹਿਣਾ ਨਾ ਦਰਸ਼ਨ ਨੂੰ ਵੀ ਮੇਰੇ ਤੁਹਾਡੇ ਨਾਲ ਚੱਕਰ ਬਹੁਤ ਮਿਲਦੇ ਨੇ।
thank you. Thank you so much ਜੀ।
ਹਰੇਕ ਨਾਲ ਨਹੀਂ ਇਹ ਪੋਸੀਬਲ ਹੈਗਾ।
ਤੁਸੀਂ ਮੈਨੂੰ ਇੰਨੇ ਯੋਗ ਸਮਝਿਆ, ਤਹਿ ਦਿਲੋਂ ਧੰਨਵਾਦ।
ਨਹੀਂ, ਬੰਦਾ ਬੰਦੇ ਦੀ ਦਾਰੂ ਆ, ਸਿਆਣੇ ਕਹਿੰਦੇ ਨੇ, ਜੇ ਕੋਈ ਸਮਝੇ। ਇਹ ਸਾਡਾ ਕੈਮਰਾਮੈਨ ਹੈ ਜੀ ਆਕਾਸ਼, ਇਹ ਵੀ ਦਤਾਲ ਤੋਂ ਆ ਮੁੰਡਾ, ਬਹੁਤ ਹੋਣਹਾਰ ਮੁੰਡਾ ਹੈ, ਪੂਰਾ ਉਹ ਹੈ ਮੁੰਡਾ, ਟੈਲੈਂਟਡ ਮੁੰਡਾ ਹੈ। ਆਉਣ ਵਾਲੇ ਟਾਈਮ 'ਚ ਬੋਲਬਾਲਾ ਫੁੱਲ ਹੋ ਜੂ।
ਹਾਂ, ਜੰਗ ਇਸ ਉਮਰ ਦੇ ਵਿੱਚ ਆ ਨਾ।
ਵੈਸੇ ਇੰਨੀ ਥੋੜੀ ਉਮਰ 'ਚ ਕੰਮ ਤੇ ਜੁੜ ਗਿਆ, ਇਹ ਵਧੀਆ।
ਜੁੜ ਗਿਆ, ਵਧੀਆ ਵਧੀਆ ਜੁੜਾ ਰਿਹਾ।
ਚੱਲ ਬਈ ਦਤਾਲ ਆਪਾਂ ਖਰੇ ਉਧਰੋਂ। ਹੋਰ ਹਰਜੀਤ, ਘਰ ਪਰਿਵਾਰ ਓਕੇ ਬਾਈ?
ਬਹੁਤ ਵਧੀਆ ਵੀਰੇ, ਠੀਕ ਠਾਕ, ਕਿਰਪਾ।
ਹੁਣ ਤੁਸੀਂ ਵੱਡੇ ਸੈੱਟ ਤੇ ਕਦੋਂ ਲੈ ਕੇ ਜਾਓਗੇ ਮੈਨੂੰ ਕਿਸੇ ਤੇ?
ਵੱਡੇ ਸੈੱਟ ਤੇ ਬਸ ਅਰਦਾਸ ਕਰੀਏ ਕਿ ਛੇਤੀ ਮੌਕਾ ਮਿਲੇ।
ਚੌਪਾਲ ਦੀ ਮੂਵੀ ਤੇ ਕੋਈ
ਚੱਲ ਰਿਹਾ ਵਾ ਸਿਸਟਮ ਅਜੇ।
ਅੱਛਾ।
ਕਰੇ ਤੇ ਦੱਸਾਂਗੇ ਆਪਾਂ, ਪਹਿਲਾਂ ਦੱਸ ਦਈਏ ਨਾ ਕੰਮ ਬਣੇ ਨਾ ਫਿਰ।
ਹਾਂ, ਵਡਿਆਈ ਮਾਰਦਾ ਕੋਈ ਫਾਇਦਾ ਨਹੀਂ।
ਮਾਰਨ ਦਾ ਕੋਈ ਫਾਇਦਾ ਨਹੀਂ।
ਕੰਮ ਬੋਲੇ, ਬੰਦੇ ਬੋਲਣ ਦਾ ਨਹੀਂ ਕੋਈ ਐਡਾ ਫਾਇਦਾ ਹੁੰਦਾ।
ਜਦੋਂ ਕੰਮ ਕਰਾਂਗੇ ਆਪੇ ਪਤਾ ਜੇ ਆਪਾਂ ਐਵੇਂ ਗੱਲਾਂ ਮਾਰੀ ਜਾਂਦੇ ਹਾਂ, ਕੰਮ ਹੋਵੇ ਨਾ ਫਿਰ ਸਵਾਦ ਨਹੀਂ ਆਉਂਦਾ।
ਆਪੇ ਪਤਾ ਲੱਗ ਜੂ। ਸਵਾਦ ਨਹੀਂ ਆਉਂਦਾ ਗੱਲ ਦਾ।
ਠੀਕ ਹੈ ਨਾ?
ਠੀਕ ਹੈ।
ਇਹ ਵੀ ਅਰਦਾਸ ਕਰਦਾ ਹਾਂ ਪਰਮਾਤਮਾ ਛੇਤੀ ਮਿਲਾਵੇ।
ਲੈ ਜੁੜੋ ਫਿਰ, ਜੁੜੇ ਰਹੋ ਵਲੌਗ ਦੇ ਨਾਲ ਬਈ। ਅੱਜ ਮੈਂ ਤੇ ਹਰਜੀਤ ਬਾਈ ਇਕੱਠੇ ਆ। ਅੱਜ ਉਹਨੂੰ ਹੋਰ ਆਰਟਿਸਟਾਂ ਨੇ ਮਿਲਾ, ਮੈਂ ਅੱਜ ਪਾਵਾਂ ਪੜਾਕੇ ਸੀ ਦਰਸ਼ਨ ਦਾ ਸ਼ੂਟ ਹੈ, ਦੇਖੀ ਚਲੋ ਬਣਦਾ ਕੀ ਹੈ। ਜੁੜੇ ਰਹੋ ਵਲੌਗ ਦੇ ਨਾਲ।
ਮਾਸੀ ਹੈ ਨਾ, ਮਾਸੀ, ਚਾਚੀ।
ਮੈਂ ਖੜੀ ਹੋਵਾਂ ਕਿ ਬਹਿ ਜਾਵਾਂਗੀ ਆ ਕੇ?
ਬੈਠ ਜੀ ਪ੍ਰੀਤ ਤੂੰ।
ਇਹ ਮਤਲਬ ਕਿ ਫੋਰਨ ਚੋਂ ਆਈ ਹੈ ਕੁੜੀ ਇਸ ਟਾਈਮ?
ਪੜ੍ਹਦੀ ਆ ਕਿਤੇ ਬਾਹਰ।
ਬਾਹਰ ਜਾਂ ਚੰਡੀਗੜ੍ਹ ਆ।
ਚੰਡੀਗੜ੍ਹ ਵਾਲੀ ਲੁੱਕ ਹੈਗੀ ਹੈ।
ਆਏ ਤਾਂ ਦੇਖੋ ਵੀ ਜੇ ਗਿਫਟ ਲੈ ਕੇ ਆਈ ਆ, ਫਿਰ ਕੰਮ ਕਰਦੀ ਆ ਕੋਈ ਇਹ।
ਫਿਰ ਉਹੀ ਗੱਲ ਆ ਨਾ, ਨਹੀਂ ਗਿਫਟ ਉਰੇ ਕਿਉਂ ਲੈ ਕੇ ਆਈ? ਕੋਈ ਬਰਥਡੇ ਬੋਰਡੇ ਕੁਛ ਕੀ?
ਨਾ ਜੇ
ਘਰ ਨੂੰ ਆਈ ਆ, ਘਰ ਨੂੰ ਆਈ ਆ, ਕਿਤੇ ਬਾਹਰ ਰਹਿੰਦੀ ਆ।
ਫਿਰ ਗਿਫਟ ਤਾਂ ਮੈਂ ਤਾਂ ਊਂ ਵੀ ਲੈ ਸਕਦਾ, ਕੋਈ ਐਡੀ ਗੱਲ ਨਹੀਂ।
ਨਾਰਮਲ ਗੱਲ।
ਨਾਰਮਲ ਗੱਲ ਹੈ, ਗਿਫਟ ਦਾ ਕਿਹੜਾ ਲੱਖ ਦਾ ਲਈ ਹੋਊਗੀ।
ਕਹਿ ਦੀ ਵੀ ਸੂਟ ਲਿਆ।
ਸੂਟ ਸਪਟਾ ਲਈ ਹੋਊ, ਕੁਛ ਹੋਰ ਤੇਰੇ ਵਾਸਤੇ ਕੀ ਲੈ। ਬਸ ਠੀਕ, ਚਲੋ।
ਨਹੀਂ, ਹੁਣ ਇਹਨੂੰ ਮੈਂ ਫੇਰ ਬਾਕੀ ਪਾਉਣਾ ਵੀ ਪੜ੍ਹਾਈ ਕਾ ਕਿਤੇ
ਵੀ ਪੜ੍ਹਾਈ ਦੇ ਧਿਆਨ ਦੇ ਲਿਆ ਕਰ ਮਾੜਾ ਮੋਟਾ, ਗਿਫਟ ਗੁਫਟ ਮੇਰੇ ਤਾਂ ਰਹਿਣ ਦੇ ਭਾਈ, ਤੈਨੂੰ ਲੋੜ ਹੈ ਪੈਸਿਆਂ ਦੀ।
ਪੈਸੇ ਤੂੰ ਇਹ ਪੈਸੇ ਪੁੱਤ ਸਾਂਭ ਕੇ ਰੱਖ।
ਹਾਂ ਬਸ ਐਂ ਕਮਾ ਦੇ।
ਵਿਆਹ ਵੀ ਕਰਨਾਗਾ, ਫਿਰ ਉਹ ਕਹੂਗੀ ਨਾ ਵੀ ਪੈਸੇ ਤਾਂ ਵੀ ਵੀਰਾ ਹੈਗਾ ਮੇਰੇ ਕੋਲੇ।
ਵੀ ਇੱਕ ਸੂਟ ਨਾਲ ਕੀ ਹੋ ਗਿਆ?
ਫਿਰ ਮੇਰੀ ਐਂਟਰੀ ਹੋਈ, ਫਿਰ ਮੈਂ ਕਹੂੰਗਾ ਵੀ ਮੇਰੇ ਤੋਂ ਹੱਥ ਨਾ ਰੱਖ ਭਾਈ।
ਠੀਕ ਹੈ, ਠੀਕ ਹੈ।
ਚਲੋ।
ਭਾਵੇਂ ਐਵੇਂ ਕਰਨਾ ਆਂਟੀ ਵੀ ਇਹ ਮਾੜਾ ਮੋਟਾ ਨਿੱਕਾ ਮੋਟਾ ਪਾਰਟ ਟਾਈਮ ਕੰਮ ਕਰਦੀ ਆ।
ਉਹੀ ਕਹਿੰਦੀ ਆ ਮੈਂ ਵੀ ਇਹ ਹੋਣਾ ਚਾਹੀਦਾ ਵੀ ਪੁੱਤ ਜਿਹੜੇ ਚਾਰ ਪੈਸੇ
ਜੇ ਮਾੜਾ ਮੋਟਾ ਕਮਾਉਣੀ ਆ, ਆਪਦੀ ਫੀਸ ਤੋਂ ਬਚਦੇ ਨੇ, ਆਪਦੇ ਕੰਮ ਵਾਸਤੇ ਰੱਖ ਲੈ।
ਉਹ ਠੀਕ ਹੈ।
ਤੂੰ ਪੜ੍ਹ।
ਨਾਲੇ ਅਗਲਾ ਘੱਟ ਨਹੀਂ। ਹਾਂਜੀ।
ਹੈਗੀ ਹੈ ਗੱਲ ਇਹ।
ਚਲੋ ਜੀ, ਰੋਲਿੰਗ, ਐਕਸ਼ਨ।
ਲੈ ਪ੍ਰੀਤ ਆ ਗਈ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ। ਠੀਕ ਹੈ? ਉਧਰ ਫੜਿਆ ਨੂੰ ਕੁਝ ਵੀ ਬਣ ਗਈ ਚਾਚੀ।
ਇਹ ਕੀ ਕਰੇ? ਫਿਰ ਕੀ ਹੋ ਗਿਆ? ਮਾਂ ਹੀ ਮਾਂ ਕੀ ਮਾਂ ਦਾ ਸਾਰਾ ਕੁਝ ਆ ਜਾਂਦਾ ਹੈ।
ਮਗਰੋਂ ਕੋਈ ਇੱਕ ਡਾਇਲੌਗ ਦੇ ਦਿੰਦੀ।
ਹੋਰ?
ਵੀ ਮੇਰੀ ਮਾਂ ਤੋਂ ਮਗਰੋਂ ਚਾਚੀ ਤੂੰ ਹੀ।
ਤੂੰ ਹੀ ਮਾਂ, ਓਹੋ ਯਾਰ।
ਚੱਲ ਮਾਂ ਇਹ ਫਿਰ ਗੱਲਾਂ ਚ ਕਰ ਦਿੰਦੀ।
ਕਹਿਣ ਦਾ ਮਤਲਬ ਜੇ ਆਪਾਂ ਭੁੱਲ ਜਾਂਦੇ ਆ ਤਾਂ ਥੋੜਾ
ਦੀਦੀ ਘੁੱਟ ਭਰਨੀ ਕਿਹੜਾ ਸੌਖੀ ਆ।
ਕਰ ਲਿਆ ਕਰੋ।
ਮੈਨੂੰ ਪਤਾ ਸੀ ਮੈਂ ਕਰੂ, ਤਾਂ ਹੀ ਮੈਂ ਕੈਮਰਾ ਬੰਦ ਨਹੀਂ ਕਰਿਆ। ਮਾਣ ਹੁੰਦਾ ਨਾ।
ਐਕਸ਼ਨ।
ਰਾਜਸਥਾਨ, ਰਾਜਸਥਾਨ।
ਲੈ ਪ੍ਰੀਤ ਆ ਗਈ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ, ਮੈਂ ਵਧੀਆ, ਤੁਸੀਂ ਦੱਸੋ?
ਮੈਂ ਤਾਂ ਠੀਕ ਆ। ਨਹਾਉਣ ਲੱਗੀ ਨੂੰ ਦੱਸਿਆ ਵੀ ਨਹੀਂ, ਫੋਨ ਵੀ ਨਹੀਂ ਕਰਿਆ।
ਬਸ ਐਤਕੀ ਮੇਰੀ ਸਲਾਹ ਸੀ ਵੀ ਬਿਨਾਂ ਦੱਸੇ ਹੀ ਆਵਾਂ। ਨਾਲੇ ਮੈਂ ਸੱਚ ਤੁਹਾਡੇ ਵਾਸਤੇ ਇੱਕ ਸੋਹਣੀ ਜਿਹੀ ਚੀਜ਼ ਲੈ ਕੇ ਆਈ ਹਾਂ।
ਦੇਖ ਲੈ, ਸੋਹਣੀ ਜਿਹੀ ਚੀਜ਼, ਹਰ ਵਾਰ ਤੇਰਾ ਇਹੀ ਕੰਮ ਆ, ਕੁਛ ਨਾ ਕੁਛ ਲੈ ਕੇ ਆ ਜਾਂਦੀ ਆ।
ਪਹਿਲਾਂ ਦੇਖ ਤਾਂ ਲਓ ਵੀ ਕੀ ਚੀਜ਼ ਹੈਗੀ, ਪਹਿਲਾਂ ਹੀ ਗਲ ਪੈਣਾ ਹੁੰਦਾ ਤੁਹਾਨੇ।
ਨੀ ਮੈਂ ਮਰ ਜਾ, ਦੱਸ ਦੋ ਦੋ ਸ਼ਾਲ ਚੱਕ ਲਿਆਈ ਹੈ।
ਸੂਟ ਵੀ ਹੈ ਨੀਚੇ, ਚੈੱਕ ਕਰ ਲਓ ਵੀ।
ਪੁੱਤ, ਉਹ ਤਾਂ ਠੀਕ ਹੈ, ਪਰ ਤੈਨੂੰ ਕਿੰਨੀ ਵਾਰ ਕਿਹਾ ਵੀ ਇੰਨਾ ਖਰਚਾ ਨਾ ਕਰਿਆ ਕਰ, ਜਿਹੜੇ ਚਾਰ ਪੈਸੇ ਹੁੰਦੇ ਨੇ ਆਪਣੇ ਸਾਂਭ ਲਿਆ ਕਰ, ਤੇਰੇ ਕੰਮ ਆਉਣਗੇ।
ਓ ਮਾਂ, ਮੈਂ ਦੱਸ ਕੀ ਕਰਨੇ ਨੇ ਪੈਸੇ? ਨਾਲੇ ਮੇਰਾ ਹੁਣ ਤੁਹਾਡੇ ਤੋਂ ਬਾਅਦ ਹੈ ਹੀ ਕੌਣ ਹੈਗਾ? ਜੇ ਮੈਂ ਤੁਹਾਡੇ ਲਈ ਨਹੀਂ ਕੁਝ ਲੈ ਕੇ ਆਉਂਗੀ, ਹੋਰ ਕਿਹਦੇ ਵਾਸਤੇ ਲੈ ਕੇ, ਮੈਨੂੰ ਇਹ ਦੱਸੋ।
ਮੇਰੀ ਨਣਦ ਆ।
ਕੀ ਕਰਦੇ ਹੋ ਬਈ ਸਰੋਂ ਤੁਸੀਂ?
ਜਿਹੜੀ ਪ੍ਰੀਤ ਹੈ ਨਾ, ਇਹ ਸੱਕੀ
ਡਰ ਨਹੀਂ ਲੱਗਦਾ ਤੁਹਾਨੂੰ? ਉਹ ਆਉਂਦਾ ਕੁਹਾੜੀ ਲੈ ਕੇ ਜੱਟ ਜਿਹਾ, ਦੇਖੀ ਵੱਢੂ ਤੁਹਾਨੂੰ। ਕਿਆ ਬੇਬੇ, ਤੇ ਤਾਂ ਭੱਜਿਆ ਵੀ ਨਹੀਂ ਜਾਣਾ, ਪਹਿਲੀ ਬਿਮਾਰ ਐ ਤੂੰ। ਹਾਂ, ਫਿਰਦੇ ਸਰੋਂ ਮੱਧੇ ਅਗਲੇ ਦੀ। ਬਾਬੇ, ਵੀਡੀਓ ਬਣਾ ਇਹਨਾਂ ਦੀ।
ਆਪਾਂ ਲਾਂਬਾ ਦੇ ਕੇ ਆਈਏ।
ਰਿਕਾਰਡ ਕਰਕੇ ਕੱਲ ਨੂੰ ਸਬੂਤ ਦੇਵਾਂਗੇ ਵੀ ਹਾਂ ਦੋ ਬੰਦੇ ਨੇ। ਉਹ ਬੰਦਾ ਫੁੱਲ ਖਾ ਵੀ ਰਿਹਾ, ਦੇਖ ਖਾ ਰਿਹਾ ਆ ਦੇ ਪੰਜ ਹੋਰ ਦੇ। ਲਓ, ਸਰੋਂ ਦੀ ਮਾਤਰਾ ਪੂਰੀ ਕਰਦਾ ਕਿ ਤੇਲ ਦੀ ਮਾਤਰਾ?
ਤਿੰਨ ਚੀਜ਼ਾਂ ਹੁੰਦੀਆਂ।
ਅੱਛਾ ਜੀ।
ਵਿਟਾਮਿਨ ਸੀ,
ਹਾਂ,
ਵਿਟਾਮਿਨ ਏ, ਵਿਟਾਮਿਨ ਜੀ।
ਹਾਂ, ਅੱਛਾ ਯਾਰ, ਕੀ ਬਾਤ ਹੈ। ਵਿਟਾਮਿਨ ਜੀ ਤਾਂ ਮੈਂ ਸੁਣੀ ਨਹੀਂ ਯਾਰ ਜੱਸੜ ਬਾਈ। ਜੀ ਹੁੰਦੀ ਹੈ ਵਿਟਾਮਿਨ? ਮੈਂ ਤਾਂ ਡੀ ਤੱਕ ਸੁਣਿਆ, ਡੀ ਸੂਰਜ ਤੋਂ ਮਿਲਦੀ ਆ।
ਈ ਵੀ ਆ।
ਈ ਵੀ ਹੈ?
ਵਿਟਾਮਿਨ ਈ।
ਇਹਨੂੰ ਪੁੱਛਦੇ ਆ, ਟੀਨਾ, ਵਿਟਾਮਿਨ ਜੀ ਹੁੰਦੀ ਹੈ? ਜੀ ਵਿਟਾਮਿਨ।
ਸਾਰੀਆਂ ਵਿਟਾਮਿਨ ਹੁੰਦੀਆਂ ਨੇ।
ਦਾ ਜੱਟ ਧੱਕੇ ਕਰ ਗਈ, ਇਹ ਜੱਟ ਧੱਕੇ ਕਰ ਗਈ।
ਵਿਟਾਮਿਨ ਈ, ਜੀ ਨਹੀਂ।
ਈ।
ਇਹ ਤਾਂ ਡੀ ਹੈ।
ਡੀ ਤਾਂ ਧੁੱਪ ਚ ਹੁੰਦੀ ਆ।
ਆ ਫਿਰ ਧੁੱਪ ਵਾਲੀ ਤੁਸੀਂ ਹੋਰ ਕਿਹੜੀ ਹੈ?
ਉਹ ਦੇਖਾ ਸਰੋਂ ਦੇ ਫੁੱਲਾਂ ਚ ਵਿਟਾਮਿਨ। ਲੈ।
ਬੰਦੇ ਨੂੰ ਜਿਹੜੀ ਸਹੀ ਲੱਗੇ ਉਹੀ ਕਰ।
ਮੈਨੇ ਲਿਆਂਦਾ ਵੀ ਕੁੜੀ ਨੇ ਟੈਲੀਫੋਨ, ਪਹਿਲਾਂ ਇਹਦਾ ਚੈਨਲ ਬਣ ਗਿਆ, ਇਹਨੂੰ ਦਿਓ ਮੁਬਾਰਕਾਂ। ਹਾਂ ਬਸ, ਹੈਲੋ ਹੈਲੋ, ਬਹੁਤ ਹੈ, ਬਹੁਤ ਹੈ।
ਦੱਸ, ਮੈਂ ਸਾਰਿਆਂ ਨੂੰ ਦਿਖਾਣੇ ਕਰਦੀ ਆ ਮੇਰਾ।
ਦਿਖਾਉਣਾ ਮਨ।
60 ਦਾ ਪੈ ਗਿਆ।
ਆ ਫਤਿਹਗੜ੍ਹ ਸਾਹਿਬ ਤੋਂ ਸਾਡੀ ਬੇਬੇ।
ਹੁਣ ਮੈਨੂੰ ਬੋਲਣ ਦਿਓ।
ਲੈ ਬੋਲ ਲੈ ਚੱਲ।
ਹਾਂ, ਤਾਂ ਹੀ ਸਪੈਸ਼ਲ ਵੀਡੀਓ ਬਣਾਵਾਂਗੇ।
ਬਾਈ ਹਾਂ, ਯਾਨੀ ਕਿ ਤੁਸੀਂ ਇਹ ਤੁਹਾਨੂੰ ਕਹੂਗਾ ਫਿਰ ਸਾਡੇ ਘਰ ਨਾ ਵੜੀਂ, ਵਿਆਹ ਮਰ ਜਾਣੀ ਦਾ ਹੈਗਾ।
ਮੱਚੋ ਜੀ, ਇਹਨਾਂ ਤੋਂ ਮੱਚੋ।
ਆ ਜੱਸਲ ਬਾਈ।
ਅਸੀਂ ਦੋਨਾਂ ਭੈਣਾਂ ਭੈਣਾਂਗੇ।
ਹਾਂ, ਹੁਣ ਮੰਨ ਲੈ ਦੇਖਿਓ ਤੁਹਾਨੂੰ ਇਹ ਪ੍ਰੀਤ
ਇਹ ਮੇਰੀ ਭੈਣ ਆ, ਮੇਰੀ ਭੈਣ।
ਵਧੀਆ ਗੱਲ ਹੈ ਬਈ, ਭੈਣਾਂ ਭੈਣ ਹੋਣੀ।
ਅਸੀਂ ਦੋਵੇਂ ਭਾਈ ਭਾਈ।
ਇਹ ਸਾਡੇ ਤੋਂ ਕੈਮਰੇ।
ਅਸੀਂ ਦੋਵੇਂ ਭਾਈ ਭਾਈ। ਹਾਂ, ਕਹਿੰਦਾ ਖੜਿਆ ਬਣੂਗੀ ਗੱਲ, ਖੜਿਆ ਖੜਿਆ ਬਣੂਗੀ ਗੱਲ। ਅਸੀਂ ਦੋਵੇਂ ਭਾਈ
ਮੈਂ ਦਿਖਾਣੀ ਆ, ਇਹ ਦੋਨੋਂ ਭਾਈ ਭਾਈ ਨੇਗੇ ਖੜੇ, ਦੇਖ ਲਓ ਕਿਵੇਂ ਕਸੂਤੇ ਨੇ ਵਿਚਾਰੇ।
ਬਾਈ ਦਾ ਨਾਂ ਵੀ ਬੀ ਤੇ ਪੈਂਦਾ ਬਿੱਲਾ, ਮੇਰਾ ਨਾਂ ਬਾਵਾ ਵੀ ਬੀ ਤੇ ਪੈਂਦਾ।
ਅੱਛਾ, ਫਿਰ ਉਹੀ ਚਾਰ ਅੱਖਰਾਂ ਦਾ ਇੱਧਰ ਆ, ਚਾਰ ਅੱਖਰ ਇੱਧਰ ਨੇ, ਵਾਧੂ ਨੇ। ਉਹ ਮੇਰੀ ਭੈਣ ਖੜੀ ਹੈਗੀ।
ਐ ਐ ਕਿਵੇਂ ਕਰ ਦਿੰਦੇ?
ਆਪਾਂ ਇੱਕ ਦੂਜੇ ਨੂੰ ਦਿਲ ਦਿੰਨੇ ਆ। ਆ ਲਓ ਸਰ।
ਮੈਨੂੰ ਇਹ ਗੱਲ ਦਾ ਪਤਾ ਵੀ ਤੂੰ ਪੈਸੇ ਵੀ ਇੱਧਰ ਉੱਧਰ ਕਰਦੇ, ਤੂੰ ਚੁੱਪ ਕਰਕੇ ਸਿੱਧਾ ਹੋਏ ਕਰਦਾ। ਇਹ ਕਹੂਗਾ ਮੈਂ ਨਹੀਂ ਕਰਦਾ ਹੈਗਾ।
ਮਰ ਜਾ।
ਠੀਕ ਹੈ, ਫਿਰ ਤੁਸੀਂ ਕਹੋਗੇ ਵੀ ਕੋਈ ਗੱਲ ਨਹੀਂ, ਮੈਂ ਕਰ ਦੂੰਗੀ, ਵੀ ਹੁਣ ਮੇਰੀ ਧੀ ਹੈ, ਮੈਂ ਤਾਂ ਕਰੂੰਗੀ, ਪਰ ਫਿਰ ਮੈਂ ਜ਼ਮੀਨ 'ਚੋਂ ਹਿੱਸਾ ਲਵਾਂਗੀ, ਫਿਰ ਹਿਸਾਬ ਲਾ ਲਈ। ਇਹ ਐਂਡ ਤੇ ਐਵੇਂ ਕਹੂਗਾ, ਫਿਰ ਸਾਡੇ ਘਰ ਘਰੇ ਵੜਨ ਵਾਲਾ ਜੋ ਤੂੰ ਕੰਮ ਕਰ ਰਿਹਾ, ਤੂੰ ਵਰਤਣ ਵਾਲੀ ਗੱਲਾਂ ਕਰ ਰਿਹਾ ਵੀ ਮੈਂ ਤਾਂ ਫਿਰ ਕਰੂੰਗੀ, ਫਿਰ ਮੈਂ ਤੈਨੂੰ ਦੱਸੂੰਗੀ ਆਹ ਗੱਲਬਾਤ ਆ।
ਹੋਰ ਰਹਿ ਗਿਆ ਪਿੱਛੇ। ਮੈਂ ਦੇਖਦਾ।
ਓਕੇ ਜੀ।
ਠੀਕ ਹੈ।
ਹਾਂ, ਜੱਸਲ ਬਾਈ, ਲਾਇਓ ਤੁਹਾਡੇ ਫੋਨ ਤੋਂ।
ਲੈ ਲਾਓ ਬਈ ਕੈਮਰਾ, ਲਾਓ ਕੈਮਰਾ।
ਐ ਦਰਸ਼ਨ, ਮੈਂ ਤਾਂ ਸੀਨ
ਕੈਮਰਾ ਹੀ ਲੱਗ ਰਿਹਾ।
ਕਾਪੀ ਕਰ ਰਹੀ ਹਾਂ।
ਕਾਪੀ ਨਹੀਂ ਕਰ
ਇਹ ਕਾਪੀਰਾਈਟ ਆਊਗਾ, ਸੇਮ ਗੱਲਾਂ ਨੇ।
ਇੱਥੇ ਲਾ ਲਓ ਬਾਈ। ਹੁਣ ਦੋਨੇ ਸੀਨ ਸਮਝ ਗਏ ਦੋਨੇ ਹੁਣ।